ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀ ਜੋ ਮਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਅੱਜ ਤੋਂ 100 ਸਾਲ ਪਹਿਲਾਂ ਜੋ ਇਸ ਮਹਾਨ ਨਗਰੀ ਨਾਭਾ ਤੋਂ ਪੰਥ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਸਾਹਿਬ ਜੀ ਦੇ ਅਦਬ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਮੋਰਚੇ ਦੀ ਆਰੰਭਤਾ ਹੋਈ ਸੀ ਔਰ ਉਸ ਮੋਰਚੇ ਦੇ ਵਿੱਚ 250 ਤੋਂ ਜ਼ਿਆਦਾ ਸਿੰਘਾਂ ਸਿੰਘਣੀਆਂ ਭੁਜੰਗੀਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, 10,000 ਤੋਂ ਜ਼ਿਆਦਾ ਗ੍ਰਿਫਤਾਰੀਆਂ ਹੋਈਆਂ, ਸੈਂਕੜੇ ਜ਼ਖਮੀ ਹੋਏ, ਜਲਾ ਵਤਨ ਹੋਏ, 500-500 ਕਿਲੋਮੀਟਰ ਦੀਆਂ ਜੇਲ੍ਹਾਂ ਵਿੱਚ ਉਹਨਾਂ ਨੂੰ ਉਸ ਵਕਤ ਸੁੱਟਿਆ ਗਿਆ।
ਰੀਲ ਲੱਗੂ ਨਹੀਂ ਹੋਈ, ਲੀਡ ਰਹਿ ਗਈ ਮੇਰੀ, ਤੂੰ ਕਰ ਲਾ। ਲੀਡ ਹੈ ਨਹੀਂ। ਰੋਕਾਂ ਹੈਂ? ਇੱਕ ਬੜਾ ਤੇ ਇੱਥੇ ਨਹੀਂ ਰਹਿ ਗਿਆ
ਔਰ ਇਹ ਨਗਰੀ ਉਸ ਮਹਾਨ ਮੋਰਚੇ ਦੀ, ਮਹਾਨ ਸ਼ਹੀਦਾਂ ਦੀ ਗਵਾਹੀ ਭਰਦੀ ਹੈ। ਔਰ ਉਹਨਾਂ ਮਹਾਨ ਸ਼ਹੀਦਾਂ ਦੀ ਜਿਹੜੀ ਪਹਿਲੀ ਸ਼ਤਾਬਦੀ ਹੈ, 100 ਸਾਲ ਇਸ ਸਾਕੇ ਨੂੰ ਵਾਪਰੇ ਨੂੰ ਹੋ ਚੁੱਕਾ ਹੈ। ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਸਮੁੱਚੇ ਪੰਥ ਨੇ ਚੜ੍ਹਦੀ ਕਲਾ ਦੇ ਨਾਲ ਉਹਨਾਂ ਮਹਾਨ ਸ਼ਹੀਦਾਂ ਦੀ ਜਿਹੜੀ ਸ਼ਤਾਬਦੀ ਹੈ ਉਹ ਮਨਾਈ ਜਾ ਰਹੀ ਹੈ।
ਦੁਬਾਰਾ ਕਰਾਂ ਦੁਬਾਰਾ।
ਔਰ ਇਸੇ ਸੰਬੰਧ ਵਿੱਚ ਹੀ ਇਸ ਇਤਿਹਾਸਕ ਨਗਰ ਨਾਭਾ ਵਿਖੇ ਗੁਰਦੁਆਰਾ ਅਕਾਲਗੜ੍ਹ ਸਾਹਿਬ ਜੀ ਵਿਖੇ ਹਰ ਸਾਲ ਦੀ ਤਰ੍ਹਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਔਰ 21 ਫਰਵਰੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਗੰਗਸਰ ਜੈਤੋ ਉੱਥੇ ਪਹਿਲੀ ਸ਼ਤਾਬਦੀ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਮਨਾਈ ਜਾ ਰਹੀ ਹੈ। ਕਿਸੇ ਵਿਦਵਾਨ ਦਾ ਕਥਨ ਹੈ ਕਿ ਜਿਨਕਾ ਦਿਨ ਮਨਾਤੇ ਹੋ ਉਨਕਾ ਅਰਸ਼ਦਾਤ ਵੀ ਜਾਨੋ, ਜਿਨਕਾ ਦਿਨ ਮਨਾਤੇ ਹੋ ਉਨਕੀ ਬਾਤ ਵੀ ਜਾਨੋ। ਅੱਜ ਅਸੀਂ ਬੇਸ਼ੱਕ ਉਹਨਾਂ ਮਹਾਨ ਸ਼ਹੀਦਾਂ ਨੂੰ ਮੱਥਾ ਟੇਕਣ ਵਾਸਤੇ ਆਏ ਹਾਂ, ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਪਰ ਇਹ ਸ਼ਹੀਦੀਆਂ ਕਿਉਂ ਹੋਈਆਂ, ਕਿਸ ਵਾਸਤੇ ਹੋਈਆਂ, ਇਹ ਸਮਝਣ ਦੀ ਸਾਨੂੰ ਲੋੜ ਹੈ। ਔਰ ਅਸੀਂ ਵੀ ਸਾਰੇ ਗੁਰੂ ਸਾਹਿਬ ਦੇ ਅਦਬ ਸਤਿਕਾਰ ਵਾਸਤੇ ਕਾਰਜਸ਼ੀਲ ਹੋਈਏ। ਸਮੁੱਚੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸਤਿਗੁਰਾਂ ਦੇ ਸਤਿਕਾਰ ਵਾਸਤੇ ਜੋ ਚੜ੍ਹਦੀ ਕਲਾ ਵਿੱਚ ਹਾਜ਼ਰ ਰਹਿਣ ਔਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹਾਜ਼ਰੀ ਜਿਹੜੀ ਹੈ ਉਹ ਬੜੀ ਜ਼ਰੂਰੀ ਹੈ, ਤਾਂ ਕਿ ਜੋ ਵਰਤਾਰਾ ਹੈ ਬੇਅਦਬੀਆਂ ਦਾ ਉਹ ਵੀ ਥਾਂ ਪਰ ਥਾਂ ਸੈਂਕੜੇ ਬੇਅਦਬੀਆਂ ਪੰਜਾਬ ਦੇ ਵਿੱਚ ਹੀ ਗੁਰੂ ਸਾਹਿਬ ਦੀਆਂ ਹੋ ਚੁੱਕੀਆਂ ਨੇ। ਕਿਤੇ ਗੁਰੂ ਸਾਹਿਬ ਦੇ ਅੰਗ ਪਾੜ ਕੇ ਖਿਲਾਰੇ ਜਾਂਦੇ ਨੇ, ਕਿਤੇ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਖਿਲਾਰੇ ਜਾਂਦੇ ਨੇ, ਕਿਤੇ ਕੁਛ ਕੀਤਾ ਜਾਂਦਾ, ਕਿਤੇ ਕੁਛ ਕੀਤਾ ਜਾਂਦਾ, ਤਾਂ ਕਿ ਐਸਾ ਵਰਤਾਰਾ ਕੋਈ ਨਾ ਵਾਪਰੇ। ਐਸੀ ਵੀ ਸਾਰੇ ਗੁਰੂ ਸਾਹਿਬ ਦੇ ਅਦਬ ਸਤਿਕਾਰ ਵਾਸਤੇ ਕਾਰਜਸ਼ੀਲ ਹੋ ਕੇ ਹਾਜ਼ਰ ਰਹਿ ਕੇ ਗੁਰੂ ਸਾਹਿਬ ਦੀ ਸੇਵਾ ਸੰਭਾਲ ਵਾਸਤੇ ਯਤਨਸ਼ੀਲ ਹੋਈਏ। ਸਮੁੱਚੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨਾਂ ਦੀ ਗੱਲ ਚੌਥੇ ਗੇੜ ਦੀ ਮੀਟਿੰਗ ਹੋਈ ਹੈ, ਪਰ ਕੋਈ ਸਹਿਮਤੀ ਨਹੀਂ ਪ੍ਰਗਟ ਹੋਈ। ਕੇਂਦਰ ਵੀ ਟਸ ਤੋਂ ਮਸ ਨਹੀਂ ਹੋ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਬੜੀ ਸਾਡੀ ਇੱਕ ਦੇਸ਼ ਦੀ ਤਰਾਸਦੀ ਕਹਿ ਸਕਦੇ ਹਾਂ ਕਿ ਜੋ ਦੇਸ਼ ਇਹ ਨਾਅਰਾ ਦਿੰਦਾ ਹੈ ਕਿ ਜੈ ਜਵਾਨ ਜੈ ਕਿਸਾਨ, ਇਹ ਸਿਰਫ ਇੱਕ ਵਿਖਾਵੇ ਔਰ ਕਹਿਣ ਮਾਤਰ ਹੀ ਹੈ ਕਿ ਦੇਸ਼ ਦਾ ਅੰਨਦਾਤਾ ਜੋ ਦੇਸ਼ ਦਾ ਭੰਡਾਰ ਭਰਦਾ ਹੈ, ਜੋ ਦੇਸ਼ ਦੇ ਲੋਕਾਂ ਦਾ ਪੇਟ ਭਰਦਾ ਹੈ, ਪੰਜਾਬ ਦਾ ਕਿਸਾਨ, ਯੂਪੀ ਦਾ ਕਿਸਾਨ, ਹਰਿਆਣੇ ਦਾ, ਰਾਜਸਥਾਨ ਦਾ, ਜੋ ਜੋ ਵੀ ਕਿਸਾਨ ਹੈ, ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਔਰ ਆਪਣੀਆਂ ਮੰਗਾਂ ਨੂੰ ਮਨਵਾਉਣ ਵਾਸਤੇ ਉਹ ਬਾਰਡਰ ਤੇ ਕਈ ਦਿਨਾਂ ਤੋਂ ਬੈਠੇ ਹੋਏ ਨੇ, ਲੇਕਿਨ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕ ਰਹੀ। ਆਪਣੇ ਜਵਾਨ ਨੂੰ ਔਰ ਆਪਣੇ ਕਿਸਾਨ ਨੂੰ ਔਰ ਉਹਨਾਂ ਦਾ ਸਤਿਕਾਰ ਕਰਨਾ ਪੰਜਾਬ ਦਾ ਫਰਜ਼ ਬਣਦਾ। ਜੋ ਵੀ ਕਿਸਾਨਾਂ ਦੀਆਂ ਮੰਗਾਂ ਨੇ, ਉਹ ਪਹਿਲ ਦੇ ਆਧਾਰ ਤੇ ਕੇਂਦਰ ਸਰਕਾਰ ਉਹ ਸੁਣ ਕੇ ਤੇ ਉਹਨਾਂ ਨੂੰ ਹੱਲ ਕਰਨ ਦਾ ਯਤਨ ਕਰੇ, ਤਾਂ ਕਿ ਕਿਸਾਨ ਜਿਹੜੇ ਨੇ ਉਹ ਖੇਤੀਬਾੜੀ ਕਰਕੇ ਤੇ ਇਸੇ ਤਰ੍ਹਾਂ ਹੀ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ, ਸਮੁੱਚੇ ਹਿੰਦੁਸਤਾਨ ਦੇ ਲੋਕਾਂ ਦਾ ਜਿਹੜਾ ਢਿੱਡ ਭਰਦੇ ਰਹਿਣ ਔਰ ਇੱਥੋਂ ਦੇ ਭੰਡਾਰ ਭਰਦੇ ਰਹਿਣ।
ਧੰਨਵਾਦ ਕਰਦਾ ਉਹਨਾਂ ਦਾ।
ਨਾਭਾ ਰਿਆਸਤ ਤੇ ਜੈਤੋ ਦੇ ਮੋਰਚੇ ਦਾ ਆਪਸੀ ਗੂੜ੍ਹਾ ਸੰਬੰਧ ਰਿਹਾ ਹੈ। ਜਦੋਂ ਮਹਾਰਾਜਾ ਰਤਨ ਸਿੰਘ ਨੂੰ ਗੱଦିਓਂ ਜਬਰੀ ਉਤਾਰ ਦਿੱਤਾ ਤਾਂ ਉਹਦੇ 'ਚ ਪੰਥ ਨੇ ਸੱਦਾ ਦਿੱਤਾ ਸੀ ਵੀ ਆਪਾਂ ਅਰਦਾਸ ਕਰੀਏ, ਅਖੰਡ ਪਾਠ ਸਾਹਿਬ ਦੇ ਭੋਗ ਪਾਈਏ ਤੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ। ਗੰਗਸਰ ਜੈਤੋ ਵਿਖੇ ਅਖੰਡ ਪਾਠ ਸਾਹਿਬ ਚੱਲ ਰਹੇ ਸਨ ਤਾਂ ਸਮੇਂ ਦੀ ਜ਼ਾਲਮ ਸਰਕਾਰ ਨੇ ਅਖੰਡ ਪਾਠ ਖੰਡਿਤ ਕਰ ਦਿੱਤਾ। ਗੁਰੂ ਦੇ ਅਦਬ ਸਤਿਕਾਰ ਨੂੰ ਬਹਾਲ ਕਰਨ ਲਈ ਪੰਥ ਨੇ ਮੋਰਚਾ ਲਾ ਦਿੱਤਾ। ਜਿੱਥੇ ਖਾਲਸਾ ਤੇਗ ਦਾ ਧਨੀ ਰਿਹਾ, ਉੱਥੇ ਮੋਰਚੇ ਜਿਸ ਤਰ੍ਹਾਂ ਸ਼ਾਂਤਮਈ ਢੰਗ ਨਾਲ ਖਾਲਸੇ ਨੇ ਜ਼ਬਰ ਦਾ ਮੁਕਾਬਲਾ ਸਬਰ ਤੇ ਸ਼ਾਂਤੀ ਨਾਲ ਕੀਤਾ, ਉਹ ਵੀ ਦੁਨੀਆ 'ਚ ਇੱਕ ਮਿਸਾਲ ਹੈ। ਕਿਵੇਂ ਸ਼ਾਂਤ ਰਹਿ ਕੇ ਕਿੰਨੀਆਂ ਸ਼ਹਾਦਤਾਂ ਹੋਈਆਂ, ਕਿੰਨਾ ਤਸ਼ੱਦਦ ਹੋਇਆ, ਪਰ ਖਾਲਸਾ ਅਡੋਲ ਰਿਹਾ, ਸ਼ਾਂਤੀ ਦਾ ਪੁਜਾਰੀ ਰਿਹਾ ਤੇ ਗੁਰੂ ਪਾਤਸ਼ਾਹ ਕਿਰਪਾ ਨਾਲ ਇਹ ਮੋਰਚੇ ਜਿੱਤ ਪ੍ਰਾਪਤ ਹੋਈ। ਪੰਥ ਦੀ ਨੁਮਾਇੰਦਾ ਜਥੇਬੰਦੀ ਇਹਨਾਂ ਮੋਰਚਿਆਂ ਤੋਂ ਬਾਅਦ ਹੀ ਹੋਂਦ ਵਿੱਚ ਆਈ ਸੀ ਸ਼੍ਰੋਮਣੀ ਕਮੇਟੀ।
ਸ਼੍ਰੋਮਣੀ ਕਮੇਟੀ ਦਾ ਵੀ ਸਥਾਪਨਾ ਇੱਕ ਤਰ੍ਹਾਂ ਦੀ ਇਸ ਜੈਤੋ ਦੇ ਮੋਰਚੇ ਤੋਂ।
ਇਹਨਾਂ ਮੋਰਚਿਆਂ ਦੇ ਵਿੱਚੋਂ ਹੀ ਸ਼੍ਰੋਮਣੀ ਕਮੇਟੀ ਦੀ ਜਿਹੜੀ ਸੀਗੀ ਸਥਾਪਨਾ ਹੋਈ ਸੀਗੀ, ਕਿਉਂਕਿ ਇਹ ਜਿਹੜੀ ਸ਼੍ਰੋਮਣੀ ਕਮੇਟੀ ਹੈ ਸ਼ਹੀਦਾਂ ਨੇ ਆਪਣੇ ਸਿਰ ਦੇ ਕੋਤੇ ਉਸਾਰੀ ਹੋਈ ਇਹ ਸੰਸਥਾ ਸਾਡੀ ਹੈ।